ਧੀਰਾ ਛੜਾ ਮੰਜੇ ਤੇ ਲੰਮਾ ਪਿਆ ਆਪਣੇ ਆਖਰੀ ਸਮੇਂ ਆਪਣੇ ਧੀ ਜਵਾਈ ਨੂੰ ਆਖ ਰਿਹਾ ਸੀ ਕਿ ਤੁਸੀਂ ਦੋਨਾਂ ਜੀਆਂ ਨੇ ਬਹੁਤ ਸੇਵਾ ਕੀਤੀ ਹੈ ਮੇਰੀ। ਮੈਂ ਬਹੁਤ ਖੁਸ਼ਕਿਸਮਤ ਹਾਂ ਕਿ ਰੱਬ ਨੇ ਮੈਨੂੰ ਐਨੀ ਚੰਗੀ ਧੀ ਦਿੱਤੀ ਹੈ ਤੇ ਪੁੱਤਾਂ ਵਰਗਾ ਜਵਾਈ ਦਿੱਤਾ। ਤੁਸੀਂ ਸਭ ਸੋਚ ਰਹੇ ਹੋਵੋਗੇ ਕਿ ਧੀਰਾ ਜੇਕਰ ਛੜਾ ਸੀ ਤੇ ਉਹਦੇ ਧੀ ਜਵਾਈ ਕਿੱਥੋਂ ਆ ਗਏ? 20 ਸਾਲ ਪਹਿਲਾਂ ਸਰਦੀਆਂ ਦੀ ਹਨੇਰੀ ਰਾਤ ਸੀ ਤੇ ਧੀਰਾ ਆਪਣੇ ਘਰ ਦੇ ਗੇਟ ਦੇ ਨੇੜੇ ਬਣੀ ਬੈਠਕ ਵਿੱਚ ਸੁੱਤਾ ਪਿਆ ਸੀ। ਰਾਤ ਨੂੰ ਕਿਸੇ ਨੇ ਗੇਟ ਖੜਕਾਇਆ ਤੇ ਧੀਰੇ ਦੀ ਜਾਗ ਖੁੱਲ੍ਹ ਗਈ। ਧੀਰੇ ਦਾ ਦਿਲ ਠੰਡ ਵਿੱਚ ਰਜਾਈ ਵਿੱਚੋਂ ਨਿਕਲਣ ਨੂੰ ਨਾ ਕੀਤਾ। ਇੰਨੇ ਨੂੰ ਗੇਟ ਦੁਬਾਰਾ ਖੜਕਿਆ ਤੇ ਧੀਰੇ ਨੇ ਉੱਠ ਕੇ ਆਵਾਜ਼ ਲਗਾਈ, "ਕੌਣ ਆ ਬਈ?" ਪਰ ਅੱਗਿਓਂ ਕੋਈ ਆਵਾਜ਼ ਨਹੀਂ ਸੀ ਆਈ। ਧੀਰੇ ਨੇ ਬਾਹਰ ਬਲਬ ਜਗਾਇਆ। ਜਦੋਂ ਧੀਰੇ ਨੇ ਦਰਵਾਜ਼ਾ ਖੋਲ੍ਹਿਆ ਤੇ ਇੱਕ 10 ਕੁ ਸਾਲਾਂ ਦੀ ਕੁੜੀ ਨੇ ਕਿਹਾ ਕਿ ਮੈਂ ਮੀਨਾ। ਧੀਰਾ ਆਖਦਾ, "ਕੌਣ ਮੀਨਾ ਤੇ ਇੰਨੀ ਰਾਤ ਨੂੰ ਇੱਥੇ ਕੀ ਕਰਦੀ ਐ?" ਮੀਨਾ ਕੁਝ ਨਾ ਬੋਲੀ ਤੇ ਧੀਰੇ ਨੇ ਪਹਿਲਾਂ ਉਹਨੂੰ ਅੰਦਰ ਆਉਣ ਨੂੰ ਕਿਹਾ। ਮੀਨਾ ਠੰਡ ਨਾਲ ਕੰਬ ਰਹੀ ਸੀ। ਧੀਰੇ ਨੇ ਉਹਨੂੰ ਰਜਾਈ ਦਿੱਤੀ ਤੇ ਆਪ ਨਾਲ ਵਾਲੇ ਮੰਜੇ ਤੇ ਕੰਬਲ ਲੈ ਕੇ ਬੈਠ ਗਿਆ। ਧੀਰੇ ਨੇ ਪੁੱਛਿਆ, "ਤੂੰ ਕੁੜੀ ਇੰਨੀ ਰਾਤ ਨੂੰ ਕਿੱਥੋਂ ਆਈ ਐ? ਪੰਜਾਬ ਦੀ ਤੇ ਲੱਗਦੀ ਨਹੀਂ ਤੂੰ।" ਮੀਨਾ ਨੇ ਹਿੰਦੀ ਵਿੱਚ ਕਿਹਾ, "मैं बिहार की हूँ। हम बिहार से आ रहे थे। मेरे माँ बाप ट्रेन में मुझे छोड़कर रास्ते में किसी स्टेशन पर उतर गए। मैं सो रही थी, मुझे कुछ पता नहीं चला। मैं भी एक शहर में उतर गई और शाम को एक बस में बैठ गई। बस वाले ने पैसा ना होने पर मुझे शहर से थोड़ी दूर रास्ते में उतार दिया और मैं चलते चलते इधर पहुंच गई। ਐਨੇ ਨੂੰ ਧੀਰੇ ਦੀ ਭਰਜਾਈ ਚੰਨੋ ਆ ਗਈ ਤੇ ਆਖਦੀ ਹੈ ਕਿ ਆਹ ਕੁੜੀ ਕੌਣ ਹੈ ਭਲਾ ਤੇ ਇੱਥੇ ਤੇਰੇ ਬਿਸਤਰੇ ਵਿੱਚ ਕੀ ਕਰਦੀ ਹੈ? ਧੀਰਾ ਬੋਲਿਆ, "ਭਾਬੀ, ਇਹੋ ਤੇ ਵਿਚਾਰੀ ਆਪਣੇ ਮਾਂ-ਬਾਪ ਤੋਂ ਵਿਛੜ ਗਈ ਹੈ।" ਅੱਗੋਂ ਚੰਨੋ ਬੋਲੀ, "ਇਹ ਵਿਛੜ ਕੇ ਸਾਡੇ ਘਰ ਕਿੱਦਾਂ ਪਹੁੰਚ ਗਈ? ਦੇਖ ਧੀਰੇ, ਮੈਨੂੰ ਤੇਰੀਆਂ ਗੱਲਾਂ ਤੇ ਵਿਸ਼ਵਾਸ ਨਹੀਂ ਹੁੰਦਾ। ਕੁੜੀ ਨੂੰ ਹੁਣੇ ਬਾਹਰ ਕੱਢ ਇੱਥੋਂ।" ਧੀਰੇ ਨੇ ਕਿਹਾ, "ਭਾਬੀ, ਤੂੰ ਏਦਾਂ ਕਰ, ਕੁੜੀ ਨੂੰ ਆਪਣੇ ਵੱਲ ਲੈ ਜਾ, ਆਪਣੀ ਧੀ ਪੰਮੀ ਨਾਲ ਪੈ ਜੂਗੀ ਇਹੋ।" ਚੰਨੋ ਬੋਲੀ, "ਨਾ ਤੇਰੀ ਮੱਤ ਮਾਰੀ ਗਈ ਐ, ਮੈਂ ਨਹੀਂ ਇਹਨੂੰ ਵੜਨ ਦਿੰਦੀ ਆਪਣੇ ਵੱਲ।" ਧੀਰੇ ਕੋਲ ਇੱਕ ਬੈਠਕ ਹੀ ਸੀ, ਬਾਕੀ ਸਾਰਾ ਘਰ ਚੰਨੋ ਨੇ ਸਾਂਭ ਰੱਖਿਆ ਸੀ। ਘਰ ਵਿੱਚ ਚੰਨੋ ਦੀ ਹੀ ਚੱਲਦੀ ਸੀ। ਉਹਦਾ ਘਰ ਵਾਲਾ ਗੁਰਮੇਲ ਬਹੁਤ ਸ਼ਰੀਫ ਬੰਦਾ ਸੀ। ਚੰਨੋ ਉਹਨੂੰ ਕੁਝ ਨਹੀਂ ਸੀ ਸਮਝਦੀ ਤੇ ਧੀਰੇ ਦਾ ਵਿਆਹ ਵੀ ਚੰਨੋ ਨੇ ਹੀ ਨਹੀਂ ਸੀ ਹੋਣ ਦਿੱਤਾ। ਹਰ ਰਿਸ਼ਤੇ ਵਿੱਚ ਭਾਨੀ ਮਰਵਾ ਦਿੰਦੀ ਸੀ। ਉਹ ਚਾਹੁੰਦੀ ਸੀ ਕਿ ਧੀਰੇ ਦੀ ਜ਼ਮੀਨ ਵੀ ਉਹਦੇ ਮੁੰਡੇ ਨੂੰ ਹੀ ਮਿਲ ਜਾਵੇ। ਧੀਰਾ ਸਾਰਾ ਦਿਨ ਖੇਤਾਂ ਵਿੱਚ ਕੰਮ ਕਰਦਾ, ਪਰ ਦੋ ਵੇਲੇ ਦੀ ਰੋਟੀ ਦੇਣ ਲੱਗੀ ਚੰਨੋ ਕਈ ਕੁਝ ਸੁਣਾਉਂਦੀ ਸੀ। ਮੀਨਾ ਨੂੰ ਦੇਖ ਕੇ ਚੰਨੋ ਗੁੱਸੇ ਵਿੱਚ ਆ ਗਈ ਤੇ ਧੀਰੇ ਨੂੰ ਬੋਲ ਕੇ ਆਪਣੇ ਅੰਦਰ ਵੜ ਗਈ। ਧੀਰੇ ਨੇ ਸੋਚਿਆ ਕਿ ਕੱਲ੍ਹ ਥਾਣੇ ਜਾ ਕੇ ਰਿਪੋਰਟ ਲਿਖਾ ਆਉਂਦਾ, ਸ਼ਾਇਦ ਇਹਦੇ ਮਾਂ-ਬਾਪ ਮਿਲ ਜਾਣ। ਧੀਰੇ ਨੇ ਮੀਨਾ ਨੂੰ ਥਾਣੇ ਲਿਜਾ ਕੇ ਰਿਪੋਰਟ ਲਿਖਾ ਦਿੱਤੀ, ਪਰ ਮੀਨਾ ਦੇ ਮਾਂ-ਬਾਪ ਦਾ ਕੁਝ ਵੀ ਪਤਾ ਨਾ ਲੱਗਾ। ਉੱਤੋਂ ਚੰਨੋ ਹਰ ਰੋਜ਼ ਕਪੱਤ ਕਰਦੀ ਸੀ ਕਿ ਇਹੋ ਕੁੜੀ ਨੂੰ ਘਰੋਂ ਕੱਢ।
ਉਹ ਤੇ ਧੀਰੇ ਨੂੰ ਰੋਟੀ ਬੜੀ ਮੁਸ਼ਕਿਲ ਨਾਲ ਦਿੰਦੀ ਸੀ। ਮੀਨਾ ਨੂੰ ਰੋਟੀ ਤੇ ਕਈ ਵਾਰ ਧੀਰਾ ਆਪ ਭੁੱਖਾ ਰਹਿ ਕੇ ਉਹਨੂੰ ਖਾਣ ਨੂੰ ਦਿੰਦਾ ਸੀ। ਮੀਨਾ ਨੇ ਧੀਰੇ ਨੂੰ ਕਿਹਾ ਸੀ ਕਿ ਮੇਰੇ ਮਾਂ-ਬਾਪ ਨੇ ਮੈਨੂੰ ਲੈਣ ਨਹੀਂ ਆਉਣਾ, ਉਹ ਮੈਨੂੰ ਜਾਣਬੁੱਝ ਕੇ ਛੱਡ ਗਏ ਸੀ ਗੱਡੀ ਵਿੱਚ, ਕਿਉਂਕਿ ਉਹ ਬਹੁਤ ਗਰੀਬ ਸੀ। ਉਹਨਾਂ ਕੋਲ ਰੋਟੀ ਲਈ ਪੈਸੇ ਨਹੀਂ ਸੀ ਤੇ ਅਸੀਂ ਪੰਜ ਭੈਣ ਭਰਾ ਸੀ। ਧੀਰੇ ਦੇ ਦਿਲ ਵਿੱਚ ਆਇਆ ਕਿ ਉਹ ਮੀਨਾ ਨੂੰ ਆਪਣੀ ਧੀ ਬਣਾ ਲਵੇਗਾ। ਉਹਦਾ ਦਿਲ ਵੀ ਕਰਦਾ ਸੀ ਕਿ ਉਹਨੂੰ ਕੋਈ ਬਾਪੂ ਆਖ ਬੁਲਾਵੇ ਤੇ ਧੀਰੇ ਨੇ ਇੰਜ ਹੀ ਕੀਤਾ। ਉਹਨੇ ਕਾਨੂੰਨੀ ਢੰਗ ਨਾਲ ਮੀਨਾ ਨੂੰ ਆਪਣੀ ਧੀ ਬਣਾਇਆ ਤੇ ਉਹਦਾ ਨਾਮ ਮਨਜੀਤ ਕੌਰ ਰੱਖ ਦਿੱਤਾ। ਚੰਨੋ ਨੇ ਬਥੇਰਾ ਰੌਲਾ ਪਾਇਆ। ਉਹਨੂੰ ਧੀਰੇ ਦੇ ਹਿੱਸੇ ਦੀ ਜ਼ਮੀਨ ਜਾਣ ਦਾ ਬਹੁਤ ਦੁੱਖ ਸੀ। ਧੀਰੇ ਨੇ ਆਪਣਾ ਰੋਟੀ ਪਾਣੀ ਅਲੱਗ ਕਰ ਲਿਆ ਤੇ ਮਨਜੀਤ ਨੂੰ ਸਕੂਲ ਪੜ੍ਹਨ ਪਾਇਆ ਤੇ ਜਦੋਂ ਮਨਜੀਤ ਉਹਨੂੰ ਬਾਪੂ ਆਖਦੀ ਤੇ ਧੀਰੇ ਨੂੰ ਬੜਾ ਚਾਅ ਚੜ੍ਹ ਜਾਂਦਾ ਸੀ। ਮਨਜੀਤ ਵੱਡੀ ਹੋਈ ਤੇ ਧੀਰੇ ਨੂੰ ਇੱਕ ਚੰਗਾ ਮੁੰਡਾ ਲੱਭਣ ਦਾ ਫਿਕਰ ਸੀ ਤੇ ਮਨਜੀਤ ਲਈ ਅਜੈਬ ਦਾ ਰਿਸ਼ਤਾ ਆ ਗਿਆ। ਅਜੈਬ ਦੇ ਮਾਂ-ਬਾਪ ਨਹੀਂ ਸੀ ਤੇ ਨਾਨਕਿਆਂ ਨੇ ਹੀ ਪਾਲਿਆ ਸੀ। ਅਜੈਬ ਦਾ ਸੁਭਾਅ ਬਹੁਤ ਚੰਗਾ ਸੀ। ਵਿਆਹ ਤੋਂ ਬਾਅਦ ਉਹ ਧੀਰੇ ਦੇ ਕੋਲ ਹੀ ਰਹਿਣ ਲੱਗੇ ਸੀ। ਧੀਰਾ ਕਈ ਵਾਰ ਸੋਚਦਾ ਕਿ ਉਹ ਹਨੇਰੀ ਰਾਤ ਕਿੰਨੀ ਚੰਗੀ ਸੀ, ਜਦੋਂ ਉਹਦੀ ਧੀ ਉਹਨੂੰ ਮਿਲੀ ਸੀ ਤੇ ਉਹਦੀ ਜ਼ਿੰਦਗੀ ਵਿੱਚ ਚਾਨਣ ਹੀ ਚਾਨਣ ਹੋ ਗਿਆ ਸੀ। ਦੋਸਤੋ, ਤੁਸੀਂ ਸੁਣੀ ਕਹਾਣੀ ਹਨੇਰੀ ਰਾਤ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਇਹ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ।